ਫੁੱਲ ਆ ਬਈ, ਫੁੱਲ ਲੱਗੇ ਤੇ ਨਏ ਲੱਗੇ। ਦੇਖੋ ਉਹਦੇ ਅੰਬ ਕਿੱਡੇ ਕਿੱਡੇ ਲੱਗੇ ਅੰਬ। ਆਹ ਦੇ ਦੇਖ ਇੱਧਰ ਛੋਟੇ ਛੋਟੇ ਬੂਟਿਆਂ ਨੂੰ ਲੋਹੜਾ ਹੀ ਆਇਆ ਪਿਆ ਕਿ ਅੰਬਾਂ ਦਾ। ਇੰਨਾ ਫਲ ਲੱਗਿਆ ਨਾ ਨਿੱਕੇ ਨਿੱਕੇ ਬੂਟਿਆਂ ਨੂੰ। ਨਾਲੇ ਆਹ ਦੇ ਦਿਖਾਉਂਦੇ ਆ ਤੁਹਾਨੂੰ। ਇਹ ਲਾਏ ਆ ਮਲੇਰਕੋਟਲੇ ਲਿਆ ਕੇ ਬਹੁਤ ਵਧੀਆ ਨਰਸਰੀ ਚੋਂ। ਆਹ ਦਿਖਾਉਂਦੇ ਆ ਤੁਹਾਨੂੰ, ਲੈ ਦੇਖੋ ਕਿੰਨੇ ਲੱਗੇ ਆ, ਲੈ ਹੈ ਲਮਕਦੇ ਅੰਬ। ਆਹ ਸਾਡੇ ਗੰਢੇ, ਮਿਰਚਾਂ, ਭਿੰਡੀ, ਤੋਰੀ ਵਿੱਚ ਕੱਦੂਆਂ ਦੀਆਂ ਵੇਲਾਂ 'ਚ ਸਪਰੇਅ ਕਰਦੇ ਆ ਇਹਨਾਂ ਨੂੰ ਅਸੀਂ। ਸਾਡਾ ਲਿਆ ਕੇ ਰੱਖੀ ਵੀ ਆ ਦਵਾਈ ਤੇ ਉਹਨਾਂ ਦੀ ਸਪਰੇਅ ਕਰਦੇ ਆ ਸਾਰੇ। ਆਹ ਜਿਹੜੀ ਠੂਠੀ ਠਾਠੀ ਪਈ ਆ ਜਿਵੇਂ ਆਹਦੇ ਮਿਰਚਾਂ ਨੂੰ। ਉਹਦੇ ਆ ਕਿੰਨੇ ਆ ਸਾਰੇ ਜਿੰਨੇ ਗੰਢੇ ਪੂਰੇ ਵਧੀਆ ਹੋ ਗਏ ਫੁੱਲ, ਕਿਸੇ ਨੇ ਗੰਢੇਲ ਨਹੀਂ ਕੱਢੀ ਗੰਢੇ ਨੇ ਜਮਾਂ ਹੀ। ਤੇ ਨਾਲੇ ਸਾਡੀਆਂ ਮਿਰਚਾਂ ਨੂੰ ਦੇਖੋ ਫਲ ਤੇ ਉਹ ਅੰਬਾਂ ਨੂੰ ਦੇਖੋ ਫਲ, ਤੁਹਾਨੂੰ ਗਾਂਹ ਦਿਖਾਉਂਦੇ ਆ। ਛੋਟੇ ਛੋਟੇ ਬੂਟੇ ਆ, ਨਾਲੇ ਕਿੰਨੇ ਕਿੰਨੇ ਅੰਬ ਲੱਗੇ ਆ। ਦਿਖਾਉਂਦੇ ਆ ਤੁਹਾਨੂੰ। ਆਹ ਦੇ ਦੇਖ ਕੇ ਹੈਰਾਨ ਰਹਿ ਜਾਓਗੇ। ਆਹ ਦੇ ਟਮਾਟੇ ਲੱਗੇ, ਚੱਲ ਕਰ ਸਾਥੋਂ ਟਮਾਟੇ ਸੰਭਾਲੇ ਨਹੀਂ ਗਏ।
ਆਹ ਦੇਖੋ ਕਿੰਨੇ ਅੰਬ ਲੱਗੇ ਅੰਬਾਂ ਨੂੰ। ਆਹ ਛੋਟਿਆਂ ਨੂੰ ਕਿੰਨੇ ਲੱਗੇ ਤੇ ਵੱਡਿਆਂ ਨੂੰ ਤਾਂ ਲੋਹੜਾ ਹੀ ਆਇਆ ਪਿਆ। ਵੱਡਿਆਂ ਨੂੰ ਤਾਂ ਪੂਰਾ ਲੋਹੜਾ ਆਇਆ ਪਿਆ। ਲੈ ਉਹ ਉਹਦੇ ਛੋਟੇ ਨੂੰ ਉਧਰ ਕਿੰਨੇ ਲੱਗੇ, ਇੱਧਰ ਆਹ ਦੇ ਆਹ ਕਿੰਨੇ ਲੱਗੇ। ਐਤਕੀਂ ਰੱਖਾਂਗੇ ਇਹਨਾਂ ਨੂੰ ਸੰਭਾਲ ਕੇ। ਆਹ ਦੇ ਲੱਗੇ ਲੈ। ਆਹ ਸਾਰੇ ਅਮਰੂਦਾਂ ਨੂੰ ਸਪਰੇਅ ਕਰਦੇ, ਇਹਨਾਂ ਨੂੰ ਪਾਣੀ ਪਾਉਣ ਵਾਲਾ। ਆਹ ਜਿੰਨੇ ਵੀ ਪਾਣੀ ਪੈਂਦਾ ਸਾਰੇ ਹਰੇ ਬਾਈਆਂ ਮਾਰਦੇ ਆ। ਲੈ। ਯਾਰ ਇਹ ਫੁਲਵਾੜੀ ਆ, ਇਸ ਤਰ੍ਹਾਂ ਬਾਈ ਲਾਇਆ ਕਰੋ ਖੇਤ ਦੇ ਵਿੱਚ। ਜਿਵੇਂ ਆਹ ਫੁਲਵਾੜੀ ਲੱਗੀ ਆ, ਦੇਖੋ ਗੰਢੇ। ਹੁਣ ਆਲੂ ਅਸੀਂ ਨਾ ਪੱਟ ਕੇ ਜਿਹੜੇ ਹਲੇ ਖੜ੍ਹੇ ਆ ਵੱਟਾਂ ਸਾਡੇ ਸਿਆਲ ਵਾਲੇ, ਜਿੰਨੇ ਕੁ ਸਾਨੂੰ ਲੋੜ ਆ ਉਨੇ ਕੁ ਅਸੀਂ ਪੱਟ ਲੈਂਦੇ ਆ ਆਲੂਆਂ ਦੇ। ਦੇਖ ਲਿਓ ਹੁਣ ਨਾਲ ਸ਼ਿਮਲਾ ਮਿਰਚਾਂ, ਨਾਲ ਦੋ ਆਲੂ ਪਾਏ, ਨਾਲ ਚਾਰ ਸ਼ਿਮਲਾ ਮਿਰਚਾਂ ਤੇ ਗੰਢੇ ਪਾ ਕੇ ਤੇ ਬਣਾ। ਉਹ ਸਾਡੀਆਂ ਭਿੰਡੀਆਂ ਤੋਰੀਆਂ ਉਹਦੇ ਸਾਰੀਆਂ ਹਰੀਆਂ ਖੜ੍ਹੀਆਂ, ਕੱਦੂਆਂ ਦੀਆਂ ਵੇਲਾਂ, ਭਿੰਡੀਆਂ ਦੀਆਂ। ਇੱਥੇ ਟਮਾਟਿਆਂ ਦੇ ਬੂਟਿਆਂ ਦੇ ਕਿੰਨੇ ਸੋਹਣੇ ਤੇ ਕਿੰਨੇ ਛੋਟੇ ਛੋਟੇ ਬੂਟਿਆਂ ਨੂੰ ਲੱਗੇ ਆ ਅੰਬ। ਉਵੇਂ ਆ ਅਮਰੂਦ ਲੱਗੇ ਹੋਣੇ ਆ, ਤੁਹਾਨੂੰ ਦਿਖਾਉਣੇ ਆ। ਤੇ ਇੱਧਰ ਆਹ ਦੇ ਟਮਾਟੇ ਲੈ। ਆਹ ਦੇ ਕਿੰਨੂ ਲੱਗੇ ਲੈ, ਛੋਟੇ ਛੋਟੇ ਕਿੰਨੇ ਕਿੰਨੂ ਲੱਗੇ ਉਹਦੇ। ਹੈ ਲੋਹੜਾ ਆਇਆ ਪਿਆ ਕਿੰਨੂਆਂ ਦਾ। ਲੈ ਪਾਣੀ ਲੱਗਦਾ, ਗਿੱਲੇ ਪਏ ਆ ਥੱਲਿਓਂ, ਪਾਣੀ ਲੱਗਦਾ ਕਰਕੇ ਆ। ਸਾਰੇ ਦਰਖਤ ਹਰੇ ਕਚਾਰ ਪਏ ਆ। ਵਾਹਿਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ। ਬਿੰਦ ਕੁ ਬਾਈ ਫੁਲਵਾੜੀ ਦੇ ਵਿੱਚ ਟਾਈਮ ਦਿਆ ਕਰੋ, ਨਹੀਂ ਤਾਂ ਸਰੀਰ ਦਾ ਅੱਜ ਕੱਲ੍ਹ ਨਿਕਲਦਾ ਮੁੜਕਾ। ਹੈਂ, ਜਦੋਂ ਮੁੜਕਾ ਨਿਕਲਦਾ ਤੇ ਸਰੀਰ ਹੋ ਜਾਂਦਾ ਅਰੋਗ, ਤੇ ਨਾਲੇ ਸਬਜ਼ੀ ਖਾਧੀ ਜਾਂਦੀ ਆ ਵਧੀਆ ਸੱਜਰੀ ਆਪਦੀ, ਬਿਨਾਂ ਰੇਹ ਸਪਰੇਅ ਤੋਂ ਆਵਦੀ ਆ ਬਣਾਈ ਆ ਸਾਡੀ। ਆਉਂਦੇ ਅਸੀਂ ਉੱਧਰੋਂ ਲਿਆਉਂਦੇ ਹਾਂ ਚੱਕ ਕੇ, ਚਾਹ ਚੂਹ ਪੀ ਕੇ ਪੰਪ ਕਰਦੇ ਆ ਸਪਰੇਅ ਤੇ ਇਹਨੂੰ ਵੀ। ਕਿੰਨੂ ਸਾਡੇ ਬਹੁਤ ਲੱਗੇ ਆ। ਆਹ ਜਾਮਣਾਂ ਸਾਡੀਆਂ ਦੇ ਕਿੰਨੀਆਂ, ਲੋਹੜਾ ਆਇਆ ਪਿਆ ਜਾਮਣਾਂ ਦਾ ਵੀ। ਲੈ ਜਿੰਨੇ ਬੂਟੇ ਲੱਗੇ ਆ ਸਾਰੇ ਹੁਣ ਬਾਈ ਫਲਾਂ ਵਾਲੇ ਹੀ ਆ ਇੱਥੇ ਲਾਏ ਸਾਡੇ। ਕਿੰਨੂ, ਅੰਬ, ਅਮਰੂਦ ਤੇ ਕਿੰਨੂ ਲਾਏ ਵੇ ਆ। ਹਾਂ, ਇੱਧਰ ਆ ਸਾਡੇ ਦੇਖ ਸਾਰੇ ਫੁੱਲਾਂ ਦੇ ਫਲਾਂ ਦੇ ਕਿੰਨੇ ਸੋਹਣੇ ਬੂਟੇ ਯਾਰ।